ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡੇ ਆਪਣੇ YouTube channel Knit with Veerpal Sandhu. ਹਾਜ਼ਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਜੋ ਵਾਇਰਲ ਸਕੀਵੀ ਚੱਲ ਰਹੀ ਹੈ ਟ੍ਰੈਂਡਿੰਗ 'ਚ, ਉਹ ਵਾਲੀ ਦਿਖਾਵਾਂਗੇ ਵੀ ਉਹ ਕਿੱਦਾਂ ਬੁਣਨੀ ਆ। ਪਹਿਲਾਂ ਤੁਹਾਨੂੰ ਦਿਖਾਵਾਂਗੇ ਉਹ ਸਿੰਪਲ ਜਿਹਾ ਡਿਜ਼ਾਈਨ ਆ ਵੀ ਉਹ ਕਿੱਦਾਂ ਬੁਣਨੀ ਆ। ਫਿਰ ਆਪਾਂ ਇਹ ਫਰਸਟ ਪਾਰਟ ਆ, ਫਿਰ ਆਪਾਂ ਸੈਕਿੰਡ ਪਾਰਟ 'ਚ ਦਿਖਾਵਾਂਗੇ ਜਿਹੜੇ ਉੱਤੇ ਆਪਾਂ ਜਾਂ ਤਾਂ ਤਿਤਲੀਆਂ ਬਣਾਉਣੀਆਂ ਜਾਂ ਕੋਈ ਸਿੱਧੀ ਬੂਟੀ ਵਾਲੀ ਡਿਜ਼ਾਈਨ ਬਣਾਉਣਾ ਜਾਂ ਕੋਈ ਫਲਾਵਰ ਬਣਾਉਣਾ, ਉਹ ਕਿੱਦਾਂ ਬਣਾਉਣਾ, ਉਹ ਆਪਾਂ ਨੈਕਸਟ ਵੀਡੀਓ 'ਚ ਦੱਸਾਂਗੇ ਤੁਹਾਨੂੰ। ਤਾਂ ਚਲੋ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਤੇ ਦਿਖਾਉਂਦੇ ਹਾਂ ਤੁਹਾਨੂੰ ਕਿਹੜੀ ਵਾਇਰਲ ਸਕੀਵੀ ਹੈ ਜੋ ਤੁਹਾਨੂੰ ਆਪਾਂ ਅੱਜ ਡਿਜ਼ਾਈਨ ਬਣਾ ਕੇ ਦਿਖਾਵਾਂਗੇ। ਪਹਿਲਾਂ ਤਾਂ ਮੈਂ ਆਹ ਜਿਹੜੀ ਸਾਈਡ ਇੰਨੀ ਕੁ ਬੁਣ ਰੱਖੀ ਆ, ਇਸ ਤੋਂ ਬਾਅਦ ਤੁਹਾਨੂੰ ਦੱਸੂੰਗੀ ਵੀ ਇਹ ਕਿੱਦਾਂ ਬਣਾਉਣੀ ਆ। ਵੈਸੇ ਜਮਾਂ ਸਿੰਪਲ ਡਿਜ਼ਾਈਨ ਆ ਇਹ। ਜਿਹੜੇ ਅੱਠ ਕੁੰਡੇ ਆ ਉਹ ਸਿੱਧੇ ਪਾਉਣੇ ਹੁੰਦੇ ਆ ਤੇ ਅੱਠ ਕੁੰਡੇ ਉਹਦੇ ਨਾਲ ਆ ਜਿਹੜੇ ਪੁੱਠੇ ਪਾਉਣੇ ਹੁੰਦੇ ਆ, ਠੀਕ ਹੈ। ਪਹਿਲੀ ਸਿਲਾਈ ਹੈ ਜਿਹੜੀ, ਪਹਿਲਾਂ ਤੁਹਾਨੂੰ ਦਿਖਾਵਾਂਗੇ ਕਿਹੜੀ ਸਕੀਵੀ ਆ। ਆਹ ਵਾਲੀ ਸਕੀਵੀ ਹੈ ਜੋ ਬਹੁਤ ਟ੍ਰੈਂਡਿੰਗ ਚੱਲ ਰਹੀ ਹੈ, ਠੀਕ ਹੈ। ਇਹਦੇ ਉੱਤੇ ਸਿੱਧੀ ਬੂਟੀ ਬਣਾਈ ਹੋਈ ਆ ਤੇ ਕੋਈ ਜਿਹੜਾ ਹੈਗਾ ਤਿਤਲੀਆਂ ਵੀ ਬਣਾ ਸਕਦਾ, ਉਹ ਆਪਣੀ ਆਪਣੀ ਚੋਇਸ ਹੁੰਦੀ ਹੈ। ਇਹ ਬਹੁਤ ਜ਼ਿਆਦਾ ਵਾਇਰਲ ਚੱਲ ਰਹੀ ਹੈ ਸਕੀਵੀ। ਤੇ ਹੁਣ ਆਪਾਂ ਜਿਹੜੀ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿ ਇਹ ਡਿਜ਼ਾਈਨ ਆਪਾਂ ਕਿੱਦਾਂ ਬਣਾਉਣਾ ਗਾ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਿਲਾਈ ਤੇ ਬੁਣ ਬੁਣ ਕੇ, ਠੀਕ ਹੈ ਜੀ। ਚਲੋ ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਜਿਹੜੇ ਪਹਿਲਾਂ ਅੱਠ ਫੰਦੇ ਆ, ਮੈਂ ਅੱਠ ਫੰਦੇ ਪਾਏ ਆ, ਤੁਸੀਂ ਉਹ ਆਪਦੇ ਤਰੀਕੇ ਨਾਲ ਵੀ ਬਣਾ ਸਕਦੇ ਹੋ। ਤਾਂ ਹੁਣ ਤੁਹਾਨੂੰ ਦਿਖਾਵਾਂਗੇ। ਪਹਿਲਾਂ ਅੱਠ ਫੰਡੇ ਫੰਦੇ ਆ ਜਿਹੜੇ ਉਹ ਆਪਾਂ ਸਿੱਧੇ ਪਾਵਾਂਗੇ ਤੇ ਅੱਠ ਫੰਦੇ ਜਿਹੜੇ ਆਪਾਂ ਉਲਟੇ ਪਾਵਾਂਗੇ। ਬਸ ਆਹ ਜਮਾਂ ਦੋ ਸਲਾਈਆਂ ਦਾ ਸਿੰਪਲ ਜਿਹਾ ਡਿਜ਼ਾਈਨ ਆ ਤੇ ਜਿਹੜੀ ਉਲਟੀ ਸਿਲਾਈ ਆ ਉਹ ਸਾਰੀ ਉਲਟੀ ਉਲਟੀ ਬਣਾਉਣੀ ਹੈ। ਜਦੋਂ ਆਪਾਂ ਅੱਠ ਫੰਦੇ ਦੀ ਡੱਬੀ ਆ ਜਿਹੜੀ ਇਸ ਤਰੀਕੇ ਮਤਲਬ ਇੰਨੀ ਕੁ ਬਣ ਜੇ, ਜਿਵੇਂ ਆਪਾਂ ਇੱਥੇ ਅਸੀਂ ਤਿੰਨ ਜਾਂ ਛੇ ਲਾਈਨਾਂ ਹੀ ਪਾਉਂਦੇ ਹਾਂ, ਉਸ ਤੋਂ ਬਾਅਦ ਚੇਂਜ ਕਰ ਦਿੰਦੇ ਹਾਂ, ਤਾਂ ਉੱਥੇ ਜਿੱਥੇ ਉਲਟਾ ਪੈਂਦਾ ਉੱਥੇ ਸਿੱਧਾ ਪਾਵਾਂਗੇ, ਜਿੱਥੇ ਸਿੱਧਾ ਪਾਉਂਦੇ ਆ ਉੱਥੇ ਉਲਟਾ ਪਾਵਾਂਗੇ, ਠੀਕ ਹੈ। ਬਾਕੀ ਸਾਰੀ ਸਿਲਾਈ ਜਿਹੜੀ ਉਲਟੀ ਉਲਟੀ ਸਿਲਾਈ ਆ ਉਹ ਆਪਾਂ ਸਾਰੀ ਹੀ ਉਲਟੀ ਬੁਣਨੀ ਹੈ। ਤੁਸੀਂ ਵੀਡੀਓ ਦੇਖ ਸਕਦੇ ਹੋ।
ਨਾ ਓਏ।
ਹੂੰ।
ਉਹਨਾਂ ਕਿਹੜੀ ਕੁੱਟੀਆਂ ਕੱਢਦੀ ਆ ਅਬਰ ਕੀ ਕੋਟ ਲਾ ਲਗਾ। ਦੇਖਦਾ ਇਹ।
ਕਿਹਦੇ ਵਿਆਹ ਦੀ ਗੱਲ ਕਰਦੇ? ਆ ਇਹਨਾਂ ਦੀ ਵੀ ਮਾਰਨੀ ਆਪਾਂ ਹੁਣ। ਇਹਨਾਂ ਦੀ ਵੀ ਫਿਰ ਵਾਲਾ ਲਾਈ ਆਈ ਕਾ ਮੋਬਾਈਲ ਇੱਥੇ ਪਿਆ ਮੇਰਾ।
ਇਹ ਸਾਰੀ ਸਿਲਾਈ ਹੈ ਜਿਹੜੀ ਉਹ ਉਲਟੀ ਉਲਟੀ ਬੁਣਨੀ ਆ, ਤਾਂ ਆਪਾਂ ਇਹ ਕੰਪਲੀਟ ਕਰ ਲਾਂਗੇ ਤੇ ਨੈਕਸਟ ਪਾਰਟ ਕਿਵੇਂ ਤਿਤਲੀਆਂ ਜਾਂ ਫਲਾਵਰ ਬਣੇ ਉਹ ਤੁਹਾਡੇ ਲਈ ਲੈ ਕੇ ਆਵਾਂਗੇ।